ਇਹ ਬੜਾ ਸਪਸ਼ਟ ਹੈ ਕਿ ਹਜੇ ਤੱਕ ਉਹ ਬਿੱਲ ਜਿਹੜੇ ਹੈਗੇ ਨੇ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਕੋਲੇ ਪੈਂਡਿੰਗ ਪਏ ਨੇ, ਇੱਥੇ ਹੀ ਪੈਂਡਿੰਗ ਪਏ ਨੇ। ਪੈਰਿਆਂ ਦੇ ਵਿੱਚ ਕੀ ਲਿਖਤਾ ਝੂਠ ਕਿ ਉਹ ਦੇਸ਼ ਦੇ ਰਾਸ਼ਟਰਪਤੀ ਸਾਹਿਬ ਕੋਲੇ ਪੈਂਡਿੰਗ ਪਏ ਨੇ।
ਵਿਰੋਧੀ ਧਿਰਾਂ ਦੇ ਸਵਾਲ ਉੱਠੇ ਨੇ ਉਹਨਾਂ ਸੋਧਾਂ ਵਾਲੇ ਖੇਤੀ ਬਿੱਲਾਂ ਤੇ ਜੋ ਪੰਜਾਬ ਸਰਕਾਰ ਨੇ ਖੇਤੀ ਕਾਨੂੰਨਾਂ ਦੇ ਵਿਰੋਧ 'ਚ ਵਿਧਾਨ ਸਭਾ 'ਚ ਅਕਤੂਬਰ ਮਹੀਨੇ 'ਚ ਪਾਸ ਕਰਕੇ ਰਾਜਪਾਲ ਨੂੰ ਭੇਜੇ ਸਨ। ਆਮ ਆਦਮੀ ਪਾਰਟੀ ਨੇ ਸਵਾਲ ਕਾਂਗਰਸ ਸਰਕਾਰ ਤੇ ਝੂਠ ਬਿਆਨੀ ਦਾ ਲਾਇਆ ਅਤੇ ਹਵਾਲਾ ਦਿੱਤਾ ਹੈ ਰਾਜਪਾਲ VP singh Badnore ਦੇ ਭਾਸ਼ਣ ਦੀ ਕਾਪੀ ਦਾ, ਜਿਸ ਦੇ ਪੰਨਾ ਨੰਬਰ ਦਸ ਤੇ ਪੁਆਇੰਟ ਨੰਬਰ ਛੱਬੀ ਤੇ ਉਹਨਾਂ ਸੋਧਾਂ ਦਾ ਜ਼ਿਕਰ ਕੀਤਾ ਗਿਆ ਜੋ ਖੇਤੀ ਬਿੱਲਾਂ 'ਚ ਕੀਤੀਆਂ ਗਈਆਂ ਨੇ ਅਤੇ ਮਨਜ਼ੂਰੀ ਦੇ ਲਈ ਅਗਾਂਹ ਭੇਜੀਆਂ ਗਈਆਂ ਨੇ, ਤੇ ਇਸੇ ਪੈਰੇ ਦੀ ਆਖਰੀ ਲਾਈਨ 'ਚ ਲਿਖਿਆ, ਇਹ ਕਾਨੂੰਨ ਸੰਵਿਧਾਨ ਦੀ ਧਾਰਾ ਦੋ ਸੌ ਚੁਰੰਜਾ ਅਧੀਨ ਰਾਸ਼ਟਰਪਤੀ ਦੀ ਸਹਿਮਤੀ ਲਈ ਵਿਚਾਰ ਅਧੀਨ ਨੇ, ਤੇ ਇਸੇ ਤੇ ਵਿਰੋਧੀਆਂ ਨੂੰ ਇਤਰਾਜ਼ ਹੈ।
ਕਿ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ, ਜਿਹੜਾ ਦੇਸ਼ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ, ਉਹਦੇ ਬਾਰੇ ਲਿਖਿਆ ਜ਼ਰੂਰ ਆ, ਪੈਰਾ ਨੰਬਰ ਛੱਬੀ ਸਤਾਈ ਦੇ ਵਿੱਚ ਲਿਖਿਆ ਜ਼ਰੂਰ ਹੈਗਾ, ਪਰ ਲੇਕਿਨ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਨੇ ਉਹ ਪੈਰੇ ਪੜਨ ਤੋਂ ਮਨਾ ਕੀਤਾ। ਉਹ ਪੈਰੇ ਪੰਜਾਬ ਦੀ ਵਿਧਾਨ ਸਭਾ ਦੀ ਤਫਸੀਲ ਦੇ ਉੱਤੇ ਨਹੀਂ ਪੜ੍ਹੇ ਗਏ। ਇਹ ਬਹੁਤ ਅਫਸੋਸ ਵਾਲੀ ਗੱਲ ਆ। ਇਹਦੇ ਖਿਲਾਫ ਮਾਨਯੋਗ ਨਾ ਪੰਜਾਬ ਦੇ ਸੀਐਮ ਸਾਹਿਬ ਨੇ ਕੁਝ ਬੋਲਿਆ, ਨਾ ਉਹਨਾਂ ਦੇ ਕਲੀਗ ਮੰਤਰੀਆਂ ਨੇ ਬੋਲਿਆ। ਸੋ ਉਹ ਚੰਦ ਮਿੰਟਾਂ ਦੇ ਵਿੱਚ ਆਪਣਾ ਭਾਸ਼ਣ ਖਤਮ ਕਰਕੇ ਚਲੇ ਗਏ। ਇੱਥੋਂ ਇੱਥੋਂ ਪਤਾ ਲੱਗਦਾਗਾ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕੈਪਟਨ ਸਾਹਿਬ ਦੇਸ਼ ਦੀ ਮੋਦੀ ਸਰਕਾਰ ਨਾਲ ਮਿਲੇ ਹੋਏ ਨੇਗੇ, ਕਿਸ ਤਰ੍ਹਾਂ ਉਹ ਡਰਾਮੇਬਾਜ਼ੀ ਕਰ ਰਹੇ ਨੇਗੇ। ਭਾਸ਼ਣ ਦੇ ਵਿੱਚ ਲਿਖਤਾ ਕਿ ਮੈਂ ਕਿਸਾਨਾਂ ਦੇ ਹੱਕ ਦੇ ਵਿੱਚ ਆਹ ਮਤਾ ਪਾਸ ਕੀਤਾ, ਆਹ ਕੀਤਾ, ਔਰ ਇੱਥੋਂ ਤੱਕ ਇੱਕ ਪੈਰੇ 'ਚ ਇਹ ਲਿਖਿਆ ਹੋਇਆਗਾ ਕਿ ਇਹ ਜਿਹੜੇ ਬਿੱਲ ਨੇ ਜਿਹੜੇ ਪੰਜਾਬ ਸਰਕਾਰ ਨੇ ਪਾਸ ਕੀਤੇ ਨੇਗੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਕੋਲੇ ਪੈਂਡਿੰਗ ਪਏ ਨੇਗੇ। ਇਹ ਗੱਲ ਲਿਖੀ ਆ, ਪਰ ਲੇਕਿਨ ਲੇਕਿਨ ਇਹ ਬੜਾ ਸਪਸ਼ਟ ਹੈ ਕਿ ਹਜੇ ਤੱਕ ਉਹ ਬਿੱਲ ਜਿਹੜੇ ਹੈਗੇ ਨੇ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਕੋਲੇ ਪੈਂਡਿੰਗ ਪਏ ਨੇ, ਇੱਥੇ ਹੀ ਪੈਂਡਿੰਗ ਪਏ ਨੇ। ਪੈਰਿਆਂ ਦੇ ਵਿੱਚ ਕੀ ਲਿਖਤਾ ਝੂਠ ਕਿ ਉਹ ਦੇਸ਼ ਦੇ ਰਾਸ਼ਟਰਪਤੀ ਸਾਹਿਬ ਕੋਲੇ ਪੈਂਡਿੰਗ ਪਏ ਨੇਗੇ। ਸੋ ਇੱਥੋਂ ਪਤਾ ਲੱਗਦਾ ਕਿ ਕੈਪਟਨ ਸਾਹਿਬ ਲਗਾਤਾਰ, ਮੈਂ ਸਮਝਦਾ, ਪਹਿਲਾਂ ਚਾਰ ਸਾਲ ਝੂਠ ਬੋਲੀ ਗਏ।
ਪੰਜਾਬ ਸਰਕਾਰ ਨੇ ਆਪਦੀ ਇੱਕ ਉਪਲਬਧੀ ਗਿਣਾਈ ਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਤਿੰਨ ਕੇਂਦਰ ਵਾਲੇ ਕਾਲੇ ਕਾਨੂੰਨਾਂ ਦੇ ਅਮੈਂਡਮੈਂਟਸ ਨੇ ਜਿਹੜੀਆਂ ਉਹ ਕਰਤੀਆਂ, ਤੇ ਨਾਲ ਹੀ ਲਿਖਤਾ ਵੀ ਇਹ ਪ੍ਰੈਜ਼ੀਡੈਂਸ਼ੀਅਲ ਐਸੈਂਟ ਵਾਸਤੇ ਇਹ ਪੈਂਡਿੰਗ ਪਿਆ। ਹੁਣ ਇਹ ਦੱਸੋ ਵੀ ਉਹ ਉਪਲਬਧੀ ਹੈ ਕਿ ਉਹ ਫੇਲੀਅਰ ਹੈ? ਸੋ ਇਸ ਕਰਕੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੇ ਕੰਮਾਂ ਜਿਹੜੇ ਉਹ ਕਰ ਰਹੀ ਹੈ ਸਰਕਾਰ, ਜਿਹੜੇ ਕਿ ਆਮ ਆਦਮੀ ਪਾਰਟੀ ਨੂੰ ਗਵਾਰਾ ਨਹੀਂ ਹੈਗੇ। ਇਸੇ ਕਰਕੇ ਅਸੀਂ ਇਹ ਟਾਈਮ ਐਂਡ ਅਗੇਨ ਇਹ ਇਸ਼ੂਜ਼ ਨੇ ਜਿਹੜੇ ਰੇਜ਼ ਕਰ ਰਹੇ ਹਾਂ।
ਹਾਲਾਂਕਿ ਸੱਤਾਧਿਰ ਕਾਂਗਰਸ ਦੇ ਵਿਧਾਇਕ ਵੀ ਇਹ ਮੰਨਦੇ ਨੇ ਕਿ ਕਾਗਜ਼ ਤਾਂ ਅਜੇ ਰਾਜਪਾਲ ਕੋਲ ਹੀ ਪਏ ਨੇ ਤੇ ਇਸ ਮੁੱਦੇ ਤੇ ਹੁਣ ਜਵਾਬਦੇਹ ਵੀ ਗਵਰਨਰ ਹੀ ਨੇ, ਇਹ ਕਹਿ ਕੇ ਗੇਂਦ ਖੇਤੀ ਸੋਧ ਬਿੱਲਾਂ ਦੀ ਤਰ੍ਹਾਂ ਰਾਜਪਾਲ ਦੇ ਪਾਲੇ 'ਚ ਸੁੱਟ ਦਿੱਤੀ ਹੈ।
ਦੇਖੋ, ਜਿਹੜਾ ਅ, ਤਿੰਨ ਫਾਰਮ ਲਾਅ ਜਿਹੜੇ ਸੀ, ਜਿਹੜੇ ਅਸੀਂ ਰੱਦ ਕੀਤੇ ਸੀ ਵਿਧਾਨ ਸਭਾ ਦੇ ਵਿੱਚ, ਉਹ ਕਲੀਅਰ ਕੱਟ ਹੈ ਵੀ ਇੱਥੋਂ ਚੀਫ ਮਿਨਿਸਟਰ ਸਾਹਿਬ ਨੇ ਵਿਧਾਨ ਸਭਾ ਹਾਊਸ ਦੀ ਪ੍ਰੋਸੀਡਿੰਗਸ ਜਿਹੜੀਆਂ ਸੀ, ਉਹ ਗਵਰਨਰ ਸਾਹਿਬ ਨੂੰ ਭੇਜੀਆਂ। ਗਵਰਨਰ ਸਾਹਿਬ ਨੇ ਫਰਦਰ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਭੇਜਣੀਆਂ ਸੀ। ਗਵਰਨਰ ਸਾਹਿਬ ਨੇ ਨਹੀਂ ਭੇਜੀਆਂ। ਇਹ ਉਹਨਾਂ ਨੂੰ ਪਤਾ, ਉਹ ਉਹਨਾਂ ਦੀ ਪਾਰਟੀ ਦੀ ਇੱਕ ਸੋਚ ਹੈ। ਔਰ ਤੁਹਾਨੂੰ ਪਤਾ ਕਿਉਂਕਿ ਇਹ ਬੀਜੇਪੀ ਸਰਕਾਰ ਦੇ ਲਾਏ ਹੋਏ ਗਵਰਨਰ ਸਾਹਿਬ ਨੇ, ਉਹਨਾਂ ਤੇ ਅਹ, ਸਰਕਾਰ ਦੀ ਕੋਈ ਬਾਈਂਡਿੰਗ ਨਹੀਂ ਹੁੰਦੀ, ਇਹ ਉਹਨਾਂ ਦੀ ਮਰਜ਼ੀ ਹੈ। ਉਹ ਨਾਰਮਲੀ ਇਹ ਇੱਕ ਪ੍ਰੋਸੀਜਰ ਹੈ ਵੀ ਗਵਰਨਰ ਸਾਹਿਬ ਨੂੰ ਕੋਈ ਵੀ ਰਿਪਰੈਜ਼ੈਂਟੇਸ਼ਨ ਜਿਹੜੀ ਦਿੱਤੀ ਜਾਂਦੀ ਹੈ, ਉਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹ ਮੈਕਸਿਮਮ ਇੱਕ ਮਹੀਨੇ ਵਿੱਚ ਜਿਹੜੀ ਉਹ ਫਰਦਰ ਪਾਸ ਔਨ ਹੁੰਦੀ ਹੈ। ਪਰ ਉਹ ਗਵਰਨਰ ਸਾਹਿਬ ਨੇ ਆਪਣੇ ਕੋਲ ਰੱਖੀ ਹੈ ਤੇ ਗਵਰਨਰ ਸਾਹਿਬ ਉਹਦਾ ਜਵਾਬ ਦੇ ਸਕਦੇ ਆ।
ਉਹ ਹਾਲੇ ਤੱਕ ਗਵਰਨਰ ਸਾਹਿਬ ਨੇ ਰਾਸ਼ਟਰਪਤੀ ਕੋਲ ਭੇਜਿਆ ਹੀ ਨਹੀਂ, ਪਰ ਇਹ ਇਹ ਰੈੱਡ ਕਾਰਪਟ ਦੇ ਰਹੇ ਨੇ, ਇਹ ਰੈੱਡ ਕਾਰਪਟ ਦੇ ਰਹੇ ਨੇ, ਕਿੰਨੀ ਰਿਸਪੈਕਟ ਦੇ ਰਹੇ ਨੇ। ਸਾਨੂੰ ਸਮਝ ਨਹੀਂ ਆਉਂਦੀ ਵੀ ਇਸ ਕਿਸਮ ਦੀ ਸਰਕਾਰ।
ਜਿਨ੍ਹਾਂ ਖੇਤੀ ਸੋਧ ਬਿੱਲਾਂ ਦਾ ਰੌਲਾ ਪਿਆ, ਉਹ ਪਾਸ ਕਰਨ ਲਈ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਅਕਤੂਬਰ ਦੋ ਹਜ਼ਾਰ ਵੀਹ 'ਚ ਕੈਪਟਨ ਸਰਕਾਰ ਨੇ ਸੱਦਿਆ ਸੀ ਤੇ ਫਿਰ ਖੇਤੀ ਕਾਨੂੰਨਾਂ ਦੇ ਵਿਰੋਧ ਵਜੋਂ ਖੇਤੀ ਸੋਧ ਬਿੱਲ ਪਾਸ ਕਰ ਦਿੱਤੇ, ਜੋ ਅਜੇ ਵੀ ਰਾਜਪਾਲ ਕੋਲ ਪਏ ਨੇ। ਪਰ ਦੋ ਫਰਵਰੀ ਨੂੰ ਆਲ ਪਾਰਟੀ ਮੀਟ 'ਚ ਇੱਕ ਵਾਰ ਮੁੜ ਤੋਂ ਵਿਧਾਨ ਸਭਾ 'ਚ ਖੇਤੀ ਕਾਨੂੰਨਾਂ ਖਿਲਾਫ ਸੋਧ ਬਿੱਲ ਪਾਸ ਕਰਨ ਦਾ ਐਲਾਨ ਹੋਇਆ ਤੇ ਹੋਰ ਤਾਂ ਹੋਰ ਜੋ ਬਿੱਲ ਪਾਸ ਕਰਕੇ ਕਾਂਗਰਸ ਸਰਕਾਰ ਕਿਸਾਨ ਹਿਤੈਸ਼ੀ ਹੋਣ ਦਾ ਦਾਅਵਾ ਕਰ ਰਹੀ ਹੈ, ਉਹਨਾਂ ਤੇ ਇਤਰਾਜ਼ ਕਿਸਾਨ ਲੀਡਰ ਵੀ ਜਤਾ ਚੁੱਕੇ ਨੇ।